ਸ਼ਹਿਰਾ ਮੱਜਾ ਸਿੰਘ ਦੇ ਨੌਜਵਾਨ ਕਿਸਾਨ ਜੁਜਾਰ ਸਿੰਘ ਵੱਲੋਂ ਇਹਨਾਂ ਵਧੀਆ ਤੇ ਸ਼ੁੱਧ ਗੁੜ ਤਿਆਰ ਕੀਤਾ ਜਾ ਰਿਹਾ ਹੈ ਕਿ ਹੁਣ ਇਸ ਦੀ ਡਿਮਾਂਡ ਵਿਦੇਸ਼ਾਂ ਵਿੱਚ ਵੀ ਹੋਣ ਲੱਗ ਪਈ ਹੈ ਦੱਸਦੇ ਇਹ ਜੁਜਾਰ ਸਿੰਘ ਖੁਦ ਪੱਤਰਕਾਰਤਾ ਦੀ ਡਿਗਰੀ ਜਿਹੜੀ ਹੈ ਉਹ ਹਾਸਲ ਕਰ ਰਿਹਾ ਹੈ ਪਰ ਨਾਲ ਹੀ ਉਸਨੇ ਆਪਣਾ ਜੱਦੀ ਕੰਮ ਜੁੜਾ ਕਿਸਾਨੀ ਹੈ ਉਹ ਵੀ ਨਹੀਂ ਛੱਡਿਆ ਤੇ ਕਿਸਾਨੀ ਦੇ ਨਾਲ-ਨਾਲ ਹੁਣ ਗੁੜ ਵੀ ਤਿਆਰ ਕਰਨ ਦਾ ਕੰਮ ਸ਼ੁਰੂ ਕੀਤਾ ਹੈ ਬਹੁਤ ਵਧੀਆ ਤੇ ਬਿਲਕੁਲ ਸ਼ੁੱਧ ਹੋਣ ਦੇ ਕਾਰਨ ਬੇਸ਼ੱਕ ਗੁੜ ਥੋੜਾ ਮਹਿੰਗਾ ਹੈ ਪਰ ਲੋਕਾਂ ਵੱਲੋਂ ਪਸੰਦ ਕੀਤਾ ਜਾ ਰਿਹਾ ਹੈ ਜੁਜਾਰ ਸਿੰਘ ਅਨੁਸਾਰ ਹੁਣ ਵੱਲੋਂ ਰੋਜ਼ 4 ਕੁਇੰਟਲ ਗੁੜ ਜਿਹੜਾ ਹੈ ਉਹ ਤ ਤੇ ਗੁੜ ਦੀ ਕੁਆਲਿਟੀ ਅਤੇ ਕਾਰਨ ਲੋਕ ਜਿਹੜਾ ਹੈ ਉਹ ਕਾਫੀ ਜ਼ਿਆਦਾ ਪਸੰਦ ਕਰਦੇ ਅਤੇ ਗੰਨੇ ਦੀ ਕਿਸਮ ਤੇ ਫਸਲ ਨੂੰ ਪਾਲਣ ਦੇ ਤਰੀਕੇ ਤੇ ਨਿਰਭਰ ਕਰਦੀ ਹੈ ਤੇ ਹੁਣ ਲੋਕ ਜਿਹੜੇ ਨੇ ਖੰਡ ਦੇ ਨਾਲੋਂ ਜ਼ਿਆਦਾ ਤਰਜੀਹ ਜਿਹੜੀ ਹੈ ਉਹ ਗੁੱਲੂ ਦੇ ਰਹੇ ਨੇ ਕਿਉਂਕਿ ਡਾਇਬੀਟੀਜ਼ ਦੀ ਬਿਮਾਰੀ ਹੁਣ ਆਮ ਹੋ ਗਈ ਹੈ ਪਰ ਅੱਜ ਕੱਲ ਬਾਜ਼ਾਰ ਵਿੱਚ ਮਿਲਣ ਵਾਲਾ ਸਸਤਾ ਗੂੜ ਖੰਡ ਨਾਲੋਂ ਵੀ ਜ਼ਿਆਦਾ ਖਤਰਨਾਕ ਹੈ ਵਧੀਆ ਗੁੜ ਤੇ 70 ਰੁਪਏ ਦੇ ਕਰੀਬ ਲਾਗਤ ਹੀ ਆ ਜਾਂਦੀ ਹੈ ਤੇ ਨੌਜਵਾਨ ਕਿਸਾਨ ਜੁਜਾਰ ਸਿੰਘ ਨੇ ਗੁੜ ਦੀ ਕੁਆਲਿਟੀ ਜਾਂਚਣ ਦੇ ਤਰੀਕੇ ਵੀ ਦੱਸੇ ਨੇ ਅਤੇ ਕਿਸਾਨਾਂ ਨੂੰ ਵੀ ਇਹ ਦੱਸਿਆ ਕਿ ਕਿਵੇਂ ਹਾਨੀ ਰਹਿਤ ਵਧੀਆ ਗੁੜ ਤਿਆਰ ਕੀਤਾ ਜਾ ਸਕਦਾ ਹੈ ਤੇ ਦੇਖਦੇ ਆਏ ਖਾਸ ਖਬਰ ਕਿਸ ਤਰ੍ਹਾਂ ਦੇ ਨਾਲ ਗੁੜ ਤਿਆਰ ਕੀਤਾ ਜਾਂਦਾ ਤੇ ਕਿਸ ਤਰ੍ਹਾਂ ਲੋਕ ਜਿਹੜੇ ਨੇ ਉਹ ਇਸ ਗੁੜ ਨੂੰ ਪਸੰਦ ਕਰ ਰਹੇ ਨੇ। ਮੇਰਾ ਨਾਮ ਜੁਹਾਰ ਸਿੰਘ ਜੀ ਨਿਸ਼ਾਰਮੱਜਾ ਸਿੰਘ ਪਿੰਡ ਆ ਸਾਡਾ। ਵੈਸੇ ਤਾਂ ਮੈਂ ਪੀ ਐਚ ਡੀ ਕਰ ਰਿਹਾ ਹਾਂ ਗੁਰੂ ਨਾਨਕ ਦੇ ਯੂਨੀਵਰਸਿਟੀ ਦੇ ਵਿੱਚ ਮਾਸ ਕਮਿਊਨੀਕੇਸ਼ਨ ਡਿਪਾਰਟਮੈਂਟ ਮੇਰਾ। ਪੰਜਾਬ ਯੂਨੀਵਰਸਿਟੀ ਤੋਂ ਮੇਰੀ ਮਾਸਟਰਸ ਆ ਜਰਨਲਿਜ਼ਮ ਦੇ ਵਿੱਚ। ਤੇ ਉਹਦੇ ਨਾਲ ਨਾਲ ਖੇਤੀ ਦਾ ਕੰਮ ਤੇ ਕਦੀ ਛੱਡਿਆ ਹੀ ਨਹੀਂ ਮੈਂ ਉਹ ਤਾਂ ਸਾਡਾ ਪਿਤਾ ਬੁਰਖੀ ਕੰਮ ਆ। ਪਰ ਉਹਦੇ ਨਾਲ ਹੀ ਸੋਚਿਆ ਕਿ ਫੂਡ ਪ੍ਰੋਸੈਸਿੰਗ ਦੇ ਵਿੱਚ ਵੀ ਅੱਗੇ ਵ ਸੋ ਸਭ ਤੋਂ ਜਿਹੜਾ ਇਨੀਸ਼ੀਅਲ ਸਟੈਪ ਆ ਉਹ ਗੁੜ ਬਣਾਉਣ ਦਾ ਕਿਉਂਕਿ ਹਰ ਘਰ ਦੇ ਵਿੱਚ ਹਰ ਖੂਹ ਤੇ ਹਰ ਢੇਰੇ ਤੇ ਗੁੜ ਬਣਦਾ ਹੈ ਸੋ ਆਪਾਂ ਉਹਨੂੰ ਥੋੜਾ ਕਮਰਸ਼ੀਅਲ ਲੈਵਲ ਤੇ ਜਿਹੜਾ ਆ ਉਹ ਕਰਨ ਦੀ ਕੋਸ਼ਿਸ਼ ਕੀਤੀ ਆ ਤੇ ਹੁਣ ਸਾਡੀ ਲਗਭਗ ਡੇਲੀ ਦੀ ਪ੍ਰੋਡਕਸ਼ਨ ਆ ਜਿਹੜੀ ਉਹ 4 ਟਨ ਗੁੜ ਦੀ ਆ ਤੇ ਇਹ ਜਿਹੜਾ ਗੁੜ ਆ ਆਪਾਂ ਬਿਲਕੁਲ ਸ਼ੁੱਧ ਬਿਨਾਂ ਕਿਸੇ ਮਿਲਾਵਟ ਤੋਂ ਬਿਨਾਂ ਕਿਸੇ ਕੈਮੀਕਲ ਤੋਂ ਬਿਨਾਂ ਕਿਸੇ ਇਦਾਂ ਦੀ ਚੀਜ਼ ਜਿਹਦੇ ਨਾਲ ਕੋਈ ਸਿਹਤ ਦਾ ਨੁਕਸਾਨ ਹੁੰਦਾ ਹੋਵੇ ਉਹਵੇਂ ਤਿਆਰ ਕਰਦੇ ਆ ਕਿਉਂਕਿ ਲੋਕ ਜਿਹੜੇ ਹੁਣ ਲੋਕਾਂ ਦੇ ਵਿੱਚ ਰੁਝਾਨ ਆ ਕਿ ਆਪਾਂ ਜਿਹੜਾ ਖੰਡ ਨੂੰ ਛੱਡ ਕੇ ਗੁੜ ਵਾਲੇ ਪਾਸੇ ਗਈ ਹੈ ਜਿੰਨਾ ਲੋਕਾਂ ਦੇ ਵਿੱਚ ਡਾਇਬੀਟਿਸ ਵਧਿਆ ਹੋਰ ਸਮੱਸਿਆਵਾਂ ਆਈਆਂ ਆ ਉਹਦੇ ਵਿੱਚ ਖੰਡ ਨੇ ਇੱਕ ਮੇਜਰ ਰੋਲ ਪਲੇ ਕੀਤਾ ਆ ਕਿਉਂਕਿ ਉਹਦੀ ਕ੍ਰਿਸਟਲਾਈਜੇਸ਼ਨ ਵਾਸਤੇ ਜਿਸ ਕਿਸਮ ਦੇ ਕੈਮੀਕਲ ਮਿਲਾਂ ਦੇ ਵਿੱਚ ਵਰਤੇ ਜਾਂਦੇ ਆ ਵੀ ਉਹ ਮਨੁੱਖੀ ਸਿਹਤ ਦੇ ਵਾਸਤੇ ਉਹ ਸਹੀ ਨਹੀਂ ਹੈ ਸੋ ਇਸ ਵਾਸਤੇ ਲੋਕੀ ਗੁੜ ਵਾਲੇ ਪਾਸੇ ਆਏ ਆ ਪਰ ਉਹਦੇ ਨਾਲ ਕੀ ਹੋਇਆ ਕਿ ਗੁੜ ਦੀ ਡਿਮਾਂਡ ਵਧਣ ਦੇ ਨਾਲ ਉਹ ਡਿਮਾਂਡ ਦੀ ਪੂਰਤੀ ਸ਼ੁੱਧ ਗੁੜ ਦੇ ਨਾਲ ਨਹੀਂ ਹੋ ਰਹੀ ਉਹ ਡਿਮਾਂਡ ਦੀ ਪੂਰਤੀ ਹੈ ਜਿਹੜੀ ਉਹ ਡਲਟਰੇਟਡ ਗੁੜ ਆ ਜਿਹੜਾ ਜਿਹੜਾ ਪੰਜਾਬ ਦੇ ਵਿੱਚ ਸੈਂਕੜਿਆਂ ਦੀ ਗਿਣਤੀ 'ਚ ਵੇਲਣੇ ਚੱਲ ਰਹੇ ਆ ਜਿਹੜੇ ਲੋਕ ਜੂਪੀ ਤੋਂ ਆ ਕੇ ਇੱਥੇ ਗੁੜ ਬਣਾ ਰਹੇ ਆ ਕੋਈ ਆਪਣੇ ਕਿਰਤ ਕਰੇ ਉਹ ਮੁਬਾਰਕ ਆ ਪਰ ਉਹਦੇ ਵਿੱਚ ਮਿਲਾਵਟ ਆ ਜਿਸ ਕਿਸਮ ਦੀ ਖੰਡ ਆ ਜਿਹੜੀ ਵਰਤੀ ਜਾ ਰਹੀ ਆ ਖੰਡ ਤੋਂ ਇਲਾਵਾ ਇਹੋ ਇਹੋ ਜੇ ਕੈਮੀਕਲ ਜਿਹੜੇ ਸ਼ੱਕਰ ਬਣਾਉਣ ਲਈ ਵਰਤੇ ਜਾਂਦੇ ਆ ਜਿਹਦੇ ਨਾਲ ਇੱਕਦਮ ਜਿਹੜਾ ਗੁੜ ਖਿੰਡ ਜਾਂਦਾ ਬਿਲਕੁਲ ਪੂਰੀ ਪ੍ਰੀ ਸ਼ੱਕਰ ਬਣਦੀ ਆ ਸੋ ਇਹੋ ਜੀਆਂ ਚੀਜ਼ਾਂ ਆ ਵੀ ਉਹ ਦੇ ਕਰਕੇ ਲੋਕਾਂ ਦੀ ਸਿਹਤ ਦੇ ਨਾਲ ਖੰਡ ਨਾਲ ਉਹ ਵੀ ਮਾੜਾ ਜਿਹੜਾ ਖਲਵਾੜ ਇਹ ਕਰ ਰਹੇ ਲੋਕ ਸੋ ਅਸੀਂ ਸੋਚਿਆ ਕਿ ਸ਼ੁੱਧ ਚੀਜ਼ ਲੋਕਾਂ ਨੂੰ ਜਿਹੜੀ ਮੁਹੱਈਆ ਕਰਾਈਏ ਸੋ ਉਹਦੇ ਵਿੱਚ ਚੈਲੰਜਸ ਬਹੁਤ ਨੇ ਚੈਲੰਜਸ ਇਹ ਆ ਕਿ ਜਿਹੜਾ ਗੰਨੇ ਦੀ ਵੈਰਾਈਟੀ ਆ ਉਹਦੇ ਨਾਲ ਵੀ ਗੁੜ ਦੀ ਕੁਆਲਿਟੀ ਵੈਰੀ ਕਰਦੀ ਆ ਖੇਤ ਕਿਸ ਕਿਸਮ ਦਾ ਆ ਰੇਤਲਾ ਆ ਪੁਰਪਰਾਇਆ ਜਾਂ ਉਹ ਚਿਕਣੀ ਮਿੱਟੀ ਹੈ ਰੋਹੀ ਆ ਉਹਦੇ ਨਾਲ ਵੀ ਗੁੜ ਦੀ ਕੁਆਲਿਟੀ ਵੈਰੀ ਕਰਦੀ ਆ ਗੰਨੇ ਨੂੰ ਕਿੰਨਾ ਪਾਣੀ ਲੱਗਾ ਆ ਜੇ ਬਹੁਤ ਜ਼ਿਆਦਾ ਪਾਣੀ ਲੱਗੇ ਹੋਣ ਉਹਦੇ ਨਾਲ ਵੀ ਕੁਆਲਿਟੀ ਡਾਊਨ ਜਾਂਦੀ ਆ ਜੇ ਘੱਟ ਪਾਣੀ ਲੱਗੇ ਹੋਣ ਕੁਆਲਿਟੀ ਬੈਟਰ ਆ ਯੂਰੀਆ ਕਿੰਨੀ ਪਈ ਆ ਤੇ ਪੈਸਟੀਸਾਈਡ ਕਿਹੜੇ ਵਰਤੇ ਗਏ ਇਹ ਸਾਰੇ ਵੇਰੀਐਂਟਸ ਨੇ ਜਿਹੜੇ ਗੁੜ ਦੀ ਕੁਆਲਿਟੀ ਨੂੰ ਪ੍ਰਭਾਵਿਤ ਕਰਦੇ ਆ ਪਰ ਗਾ ਕੀ ਮੰਗਦਾ ਹੈ ਗਾਗ ਜਿਹੜੇ ਤਾਂ ਜਾਣੂ ਨੇ ਜਿਹੜੇ ਸਿੰਗੋੜ ਕੱਢਦੇ ਰਹੇ ਉਹਨਾਂ ਨੂੰ ਪਤਾ ਹੈ ਵੀ ਇਹ ਸਾਰੀਆਂ ਚੀਜ਼ਾਂ ਜਿਹੜਾ ਸ਼ੁੱਧ ਗੁੜਵਾ ਉਹਦੇ 'ਚ ਖਟਾਸ ਵੀ ਆਉਣੀ ਆ ਉਹਦੇ 'ਚ ਖਾਰਾਪਨ ਵੀ ਆਉਣਾ ਆ ਠੀਕ ਆ ਜੇ ਉਹ ਰੋਹੀ ਜ਼ਮੀਨ ਦਾ ਭਾਰੀ ਜ਼ਮੀਨ ਦਾ ਆ ਗਿਆ ਉਹਦੇ 'ਚ ਖਟਾਸ ਵੀ ਆ ਸਕਦੀ ਆ ਠੀਕ ਆ ਪਾਣੀ ਵੱਧ ਲੱਗੇ ਹੁਣ ਯੂਰੀਆ ਵੱਧ ਪਈ ਹੋਏ ਉਹ 'ਚ ਨਮਕੀਣਪਨ ਵੀ ਆ ਸਕਦਾ ਆ ਪਰ ਉਹ ਸ਼ੁੱਧ ਵਾ ਉਹਨੇ ਤੁਹਾਡਾ ਕੋਈ ਨੁਕਸਾਨ ਨਹੀਂ ਕਰਨਾ ਪਰ ਜੇ ਉਹਨੂੰ ਆਪਾਂ ਸਹੀ ਕਰਨ ਵਾਸਤੇ ਕੋਈ ਕੈਮੀਕਲ ਵਰਤਾਂਗੇ ਉਹਨੇ ਸੇਧ ਦਾ ਜਿਹੜਾ ਦੂਣਾ ਨੁਕਸਾਨ ਕਰਨਾ ਆ ਸੋ ਜਿਹੜਾ ਤਾਂ ਖੰਡ ਪਾ ਕੇ ਗੁੜ ਬਣਾਉਂਦੇ ਆ ਉਹਨਾਂ ਦਾ ਜਿਹੜਾ ਕ੍ਰਿਸਟਲ ਸੇਮ ਰਹਿਣਗੇ ਕਾਣੋਂਵੇਂ ਰਹੇਗਾ ਰੰਗ ਪਾਉਂਦੇ ਆ ਉਹਨਾਂ ਦਾ ਰੰਗ ਵੀ ਸੇਮ ਆਏਗਾ ਪਰ ਜਿਹੜਾ ਸਾਡਾ ਸ਼ੁੱਧ ਗੁੜ ਵਾ ਉਹ ਹਰ ਪੱਤ ਦਾ ਆਪਣਾ ਰੰਗ ਹੋਊਗਾ ਹਰ ਗੰਨੇ ਦੀ ਕਿਸਮ ਬਦਲਣ ਦੇ ਨਾਲ ਰੰਗ ਬਦਲੂਗਾ ਸੋ ਇਹ ਚੀਜ਼ ਗਾਹਕ ਨੂੰ ਸਮਝਣੀ ਚਾਹੀਦੀ ਹੈ ਕਿ ਜਿਹੜੀ ਸ਼ੁੱਧ ਚੀਜ਼ ਆ ਉਹਦੇ ਵਿੱਚ ਵੇਰੀਏਸ਼ਨ ਆ ਜਿਹੜੀ ਉਹ ਨੇਚਰਲੀ ਆਉਣੀ ਆ ਜੋ ਕੁਦਰਤੀ ਤੌਰ ਤੇ ਗੰਨੇ ਦੇ ਵਿੱਚ ਆ ਰਿਹਾ ਆ ਆਪਾਂ ਨੂੰ ਪ੍ਰੋਸੈਸ ਕਰ ਰਹੇ ਆ ਉਹ ਫਰਦਰ ਉਵੇਂ ਦਿਖਣਾ ਆ ਜੇ ਬਹੁਤ ਵਧੀਆ ਖੁਸ਼ਕ ਪੈਲੀ ਦਾ ਰੇਤਲੀ ਜ਼ਮੀਨ ਦਾ ਗੰਨਾ ਆਊਗਾ ਤਾਂ ਬਹੁਤ ਵਧੀਆ ਪਿਛਲੇ ਸਾਲ ਟ੍ਰਾਇਲ ਹੀ ਕੀਤੇ ਆ 6 ਮਹੀਨੇ ਚਲਾਇਆ ਜਰੂਰ ਆ ਪਹੁੰਚ ਸਾਨੂੰ ਇਹਨਾਂ ਤਜਰਬਾ ਹੋਇਆ ਕਿ ਕਿਹੜੇ ਪਿੰਡਾਂ ਦਾ ਕਿਹੜੀਆਂ ਕਿਸਮਾਂ ਦਾ ਕਿਹੜੀ ਜ਼ਮੀਨ ਦਾ ਗੁੜ ਸਹੀ ਬਣਦਾ ਸੋ ਇਸ ਵਾਰ ਆਪਾਂ ਪੂਰੀ ਸਾਡੀ ਕੋਸ਼ਿਸ਼ ਆ ਕਿ ਉਹ ਉਸੇ ਜ਼ਮੀਨ ਦੇ ਵਿੱਚੋਂ ਗੰਨਾ ਪ੍ਰਕਿਊਰ ਕਰੀਏ ਜਿਹਦਾ ਗੁੜ ਦੀ ਕੁਆਲਿਟੀ ਬਿਹਤਰ ਬਣਦੀ ਸੋ ਇਸ ਵਾਰ ਪਿਛਲੇ ਸਾਲ ਦੇ ਮੁਕਾਬਲੇ ਦਿੱਕਤ ਘਟੀ ਆ ਕਿ ਜਿੱਦਾਂ ਆਸਮੱਸਿਆ ਚਾਹ ਫੁੱਟਣ ਦੀ ਆ ਜਾਂਦੀ ਹੈ ਜਾਂ ਇਹਦਾਂ ਦੇ ਸਮੱਸਿਆ ਉਹ ਬਿਲਕੁਲ ਘਟ ਗਈਆਂ ਇਸ ਸਾਲ ਬਹੁਤੋ ਚੀਜ਼ਾਂ ਇੰਪਰੂਵ ਹੋਈਆਂ ਆ ਸੋ ਇਸ ਪ੍ਰੋਫੈਸ਼ਨ ਦੇ ਵਿੱਚ ਜਦੋਂ ਅਸੀਂ ਚੱਲਦੇ ਆ ਤਾਂ ਉੱਥੇ ਸਾਨੂੰ ਬੜੀ ਕਿਸਮ ਦੀਆਂ ਮੁਸ਼ਕ ਉogie ਮਾਰਕੀਟ ਦੇ ਵਿੱਚ ਜਿਹੜਾ ਗੋੜਾ ਅੱਜ ਦੇ ਸਮੇਂ 'ਚ 45 ਰੁਪਏ ਕਿਲੋ ਤੱਕ ਉਹ ਤੁਸੀਂ ਮੰਨੋਗੇ ਕਿ 45 ਰੁਪਏ ਕਿਲੋ ਤੱਕ ਵੀ ਗੁੜ ਮਾਰਕੀਟ ਦੇ ਵਿੱਚ ਅਵੇਲੇਬਲ ਆ। ਉਹਦੇ ਵਿੱਚ ਇਹੀ ਇਹੋ ਜਿਹਾ ਗੁੜ ਤਿਆਰ ਕਰਨਿਆ ਜਿਹੜੀ ਸਾਡੀ ਸਾਰੀ ਕੋਸਟ ਪਾਲ ਆ ਕੇ 70 ਰੁਪਏ ਦੇ ਗੇਟ 'ਚ ਬੈਠਦੀ ਆ। 45 ਰੁਪਏ ਕਿਲੋ ਤੱਕ ਦਾ ਪਰ ਕਿਲੋ ਗੁੜ ਦੇ ਵਿੱਚ ਗੰਨੇ ਦਾ ਖਰਚਾ ਆਇਆ, ਉਸ ਤੋਂ ਬਾਅਦ ਲੇਬਰ ਆ, ਉਸ ਤੋਂ ਬਾਅਦ ਡੀਜ਼ਲ ਦਾ ਖਰਚਾ ਆਇਆ, ਬਾਲਣ ਦਾ ਖਰਚਾ ਅਲੱਗ ਆ। ਸੋ ਬੜੇ ਨਿੱਕੇ ਨਿੱਕੇ ਖਰਚੇ ਆ ਵੀ ਜਿਹੜੇ ਖਰਚੇ ਕਾਊਂਟ ਨਹੀਂ ਹੁੰਦੇ ਬਿਲਕੁਲ ਨਵੀਂ ਅਖਬਾਰ ਜਿਹੜੀ ਕਰੇਟਾਂ ਦੇ ਵਿੱਚ ਬਿਲਕੁਲ ਕੋਰੀ ਰੱਦੀ ਉਹ ਲਈਦੀ ਆ ਵੀ ਇਦਾਂ ਦੇ ਖਰਚੇ ਆ ਵੀ ਉਸ ਆਹੀ ਉਹ ਸਾਰੇ ਕਾਊਂਟ ਕਰਨੇ ਆ ਤੇ 70 ਦੇ ਗੇੜ ਤੇ ਉਹ ਸਾਨੂੰ ਗੁੜ ਬੈਠਦਾ ਉਹਦੇ ਵਿੱਚ ਵੀ ਜੇ ਕੋਈ ਇੱਕ ਅੱਧੀ ਟਰਾਲੀ ਗੰਨੇ ਦੀ ਹੋਜੀ ਆ ਜੀ ਜਿਹਦੀ ਕੁਆਲਿਟੀ ਨਹੀਂ ਬਣਦੀ ਤਾਂ ਸਾਰੀ ਸਾਡੀ ਐਵਰੇਜ ਜਿਹੜੀ ਆ ਵਿਗੜ ਜਾਂਦੀ ਆ ਤਾਂ ਐਡੇ ਟਫ ਕੰਪੀਟੀਸ਼ਨ ਦੇ ਵਿੱਚ ਜਿੱਥੇ 45 ਰੁਪਏ ਕਿਲੋ ਗੁੜ ਮਾਰਕੀਟ 'ਚ ਮਿਲ ਰਿਹਾ ਆ ਜਿਹੜਾ ਹੋਲ ਸੇਲ ਦਾ ਮੰਡੀਆਂ 'ਚ ਵਿਕ ਰਿਹਾ ਆ ਉਹਦੇ ਵਿੱਚ ਇਹੋ ਜੀ ਚੀਜ਼ੀ ਵੇਚਣੀ ਜਿਹੜੀ ਬਿਲਕੁਲ ਪਿਓਰ ਆ ਬਿਨਾ ਕਿਸੇ ਡਲਟਰੇਸ਼ਨ ਤੋਂ ਆ ਜਿਹੜੀ 70 ਰੁਪਏ ਤੁਹਾਨੂੰ ਘਰ ਪੈ ਰਹੀ ਆ ਉਹਨੂੰ ਮਾਰਕੀਟ ਦੇ ਵਿੱਚ ਲੈ ਕੇ ਜਾਣਾ ਇਹ ਆਪਣੇ ਆਪ ਦੇ ਇੱਕ ਵੱਡਾ ਚੈਲੰਜ ਆ ਸੋ ਇਹਨਾਂ ਚੀਜ਼ਾਂ ਨੂੰ ਵਰਕਆਊਟ ਕਰਦੇ ਹੋ ਤਾਂ ਸਮਾਂ ਲੱਗਦਾ ਹੈ ਪਰ ਪਿਛਲੇ ਸਾਲ ਦੇ ਮੁਕਾਬਲੇ ਪਿਛਲੇ ਸਾਲ ਆਪਾਂ ਇੱਕ ਕਨਸਾਈਨਮੈਂਟ ਸਾਡ ਡੀਟ ਲੀ ਗਈ ਉਹ ਸਾਡੇ ਕੋਲ ਕਿਸੇ ਫਰਮ ਨੇ ਤਿਆਰ ਕਰਵਾਇਆ ਸੀ ਪਰ ਇੱਕ ਅਸੀਂ ਖੁਦ ਭੇਜੀ ਆ ਬ੍ਰੈਂਟਨ ਸੋ ਅੱਜ ਉੱਥੇ ਵੀ ਸਾਡਾ ਗੁੜ ਵੇਖ ਰਿਹਾ ਸੋ ਸਮੇਂ ਦੇ ਨਾਲ ਜਿਹੜੀਆਂ ਚੀਜ਼ਾਂ ਇੰਪਰੂਵ ਹੋਣੇ ਸ਼ੁਰੂ ਹੋ ਜਾਂਦੀਆਂ ਇਹ ਸਟੀਲ ਦਾ ਫਰਮਾ ਆ ਇਹਨੂੰ ਕੋਈ ਜੰਗਾਲ ਨਹੀਂ ਲੱਗਣਾ ਤੇ ਇਹਦੇ ਵਿੱਚ ਜਿਹੜੀ ਐਕੂਰੇਸੀ ਆ ਸਾਈਜ਼ ਦੀ weight ਦੀ ਉਹ ਬਿਲਕੁਲ ਸੇਮ ਰਹਿੰਦੀ ਆ ਇਹ ਇੱਕ ਤਾਂ ਪਹਿਲਾਂ ਵੜਾ ਕੇ ਲੋਕੀ ਕਰਦੇ ਨਾਲ ਘਟਣਾ ਨਾ ਉਹ ਨਹੀਂ ਆ ਇਹ ਸਟੀਲ ਦਾ ਫਰਮਾ ਇੰਟਰਲੋਕਿੰਗ ਫਰਮਾ ਹੁੰਦਾ ਹੈ ਜਿਹਨੂੰ ਆਪਾਂ ਪਹਿਲਾਂ ਆ ਸਲੈਬ ਨੂੰ ਸਾਫ਼ ਕਰਕੇ ਇਹਨੂੰ ਦੇਸੀ ਘਿਓ ਦੇ ਨਾਲ ਇਹਦੀ ਗ੍ਰੀਸਿੰਗ ਕਰਨੀ ਆ ਉਹਦੇ ਦੇਸੀ ਘਿਓ ਆ ਠੀਕ ਆ ਇੰਸਟਾਲ ਕਰਨਾ ਆ ਠੀਕ ਆ ਫਰਮੇ ਨੂੰ ਜਦੋਂ ਇੰਸਟਾਲ ਕਰਨਾ ਆ ਫਿਰ ਦੇਸੀ ਘਿਓ ਦੇ ਉੱਪਰ ਲਾਉਣਾ ਆ ਉਸ ਤੋਂ ਬਾਅਦ ਇਹਦੇ ਵਿੱਚ ਜਿਹੜਾ ਗਰਮ ਗੋੜਾ ਵੱਖਰੀ ਇਹਦੇ ਵਾਸਤੇ ਆਪਾਂ ਵੱਖਰਾ ਗੰਡ ਰੱਖਿਆ ਹੋਇਆ ਹੈ ਜਿਹਦੇ ਵਿੱਚ ਇਹ ਜੋਕ ਪਾਉਣਾ ਜਿੱਦਾਂ ਦੀ ਗਾਹ ਦੀ ਡਿਮਾਂਡ ਆ ਜੇ ਸੌਂਡ ਹੋਵੇ ਸੌਂਫ ਹੋਵੇ ਉਹ ਸਾਰਾ ਬਸ ਮਿਕਸ ਕਰਕੇ ਇਹਦੇ ਚ ਪਾਉਣਾ ਆ ਤੇ 5 ਮਿੰਟ ਦੇ ਵਿੱਚ ਵਿੱਚ ਗੁੜ ਸੈੱਟ ਹੋ ਜਾਂਦਾ ਫਰਮਾਜ ਚੋਂ ਕੱਢਦੀ ਤਾਂ ਗੁੜ ਕੇ ਰਹਿ ਜਾਂਦਾ ਸੋ ਇਹ ਜਿਹੜਾ ਸਪੈਸ਼ਲ ਜਿਹੋ ਜੀ ਮਾਰਕੀਟ ਦੇ ਵਿੱਚ ਡਿਮਾਂਡ ਆ ਪਿਛਲੇ ਸਾਲ ਆਪਾਂ ਸਿਰਫ 40 ਗ੍ਰਾਮ ਦੀ ਟੁਕੜੀ ਜਿਹੜੀ ਸੇਲ ਕੀਤੀ ਆ ਪਰ ਡਿਮਾਂਡ ਸੀ ਕਿ ਛੋਟੀ ਟੁਕੜੀ ਚਾਹੀਦੀ ਆ ਮੈਨੂੰ ਤੋੜਨਾ ਪੈਂਦਾ ਸੋ ਇਸ ਵਾਰ ਆਪਾਂ ਬਿਲਕੁਲ ਦਾ ਹਾਫ ਸਾਈਜ਼ ਆ ਜਿਹੜਾ ਉਹ ਲਾਂਚ ਕੀਤਾ ਆ ਤੇ ਬਹੁਤ ਜ਼ਿਆਦਾ ਇਹਦੀ ਮਾਰਕੀਟ ਦੇ ਵਿੱਚ ਡਿਮਾਂਡ ਆ ਰਹੀ ਆ